ਸੋਨੇ ਨੂੰ ਪਾ ਦੇ ਤੂੰ ਦੁਬਾਰਾ ਇੱਕ ਹੋਰ।
ਸੋਨੇ ਨੂੰ ਪਾ ਲਓ। ਚਲੋ ਆ ਜਾਓ।
ਸਜ਼ਾ ਉਤਲੇ ਨਹੀਂ ਹੁੰਦੀ। ਕੱਚ ਪਾ ਦੇਣਾ ਕਰੀ।
ਅਸੀਂ ਫਿਰ ਤੇਰੇ ਗੱਲ ਪਾਣਾ।
ਉਧਰ ਵੀਡੀਓ ਤੇ ਬਣ ਵੀਡੀਓ ਬੰਦ, ਵੀਡੀਓ ਬੰਦ।
ਤੁਸੀਂ ਦੇਤੀ ਇਹਨੂੰ, ਬਹੁਤ ਤੁਹਾਡਾ ਧੰਨਵਾਦ ਹੈ। ਅਗਲੀ ਵਾਰੀ ਨੂੰ ਅਸੀਂ ਜ਼ਿੰਮੇਵਾਰੀ ਲੈਂਦੇ ਆ ਵੀ ਸਾਡੇ ਲਾਣੇ ਚੋਂ ਬੰਦਾ ਨਹੀਂ ਖੜੇਗਾ। ਠੀਕ ਹੈ, ਅਸੀਂ ਅੱਜ ਲਿਖ ਕੇ ਦਿੰਦੇ ਆ, ਕੱਲ ਵੀ ਲਿਖ ਕੇ
ਇਹਨਾਂ ਨੂੰ ਵੀ ਮੌਕਾ ਮਿਲਣਾ ਚਾਹੀਦਾ, ਬੰਦਾ
ਡਾਕਟਰ ਹੈ, ਅੱਗੋਂ ਨੂੰ ਸਰਪੰਚੀ ਹੁਣ ਤੁਸੀਂ ਦਿੱਤੀ ਹੈ, ਮੈਂ ਤਾਂ ਹੁਣ ਅਗਲੀ ਗੱਲ ਕਰਨਾ ਪਿਆ। ਅਗਲੀ ਵਾਰੀ ਨੂੰ ਅਸੀਂ ਜੇ ਸਰਪੰਚੀ ਦੀ ਇਲੈਕਸ਼ਨ ਲੜਦਾ ਤਾਂ ਵੀ ਇਹਦੇ ਨਾਲ ਆ, ਮੈਂਬਰ ਦੀ ਲੜਦਾ ਤਾਂ ਵੀ ਇਹਦੇ ਨਾਲ ਆ। ਸਾਡੇ ਤੋਂ ਅੱਜ ਸਾਈਨ ਕਰਾਉਣੇ ਨੇ ਅੱਜ ਕਰਾ ਲਓ, ਕੱਲ ਕਰਾਉਣੇ ਨੇ ਕੱਲ ਕਰਾ ਲਓ।
ਠੀਕ ਹੈ,
ਠੀਕ ਹੈ ਨਾ? ਅੱਜ ਹੁਣ ਤੁਸੀਂ ਦਿੰਦੇ ਹੋ ਇਹਨਾਂ ਨੂੰ, ਕੱਲ ਨੂੰ ਇਹ ਨਾ ਆਖਦੇ ਵੀ ਤੂੰ ਇਲੈਕਸ਼ਨ ਕੀਤਾ ਸੀ। ਠੀਕ ਹੈ ਨਾ? ਸਾਰਿਆਂ ਨਾਲ ਰਲ ਕੇ ਦਿੱਤੀ ਹੈ।
ਸਾਰੇ ਰਲ ਕੇ ਦਿੱਤੀ ਹੈ, ਜਦ ਅਗਲਾ ਕੁਝ ਹੈ ਇਕੱਲਾ ਮੈਂ ਵੀ ਇਹਨੂੰ ਚੁਣਿਆ
ਠੀਕ ਹੈ, ਬਾਕੀ ਆ ਸਾਡੇ ਜਿਹੜੇ ਚਾਰ ਪੰਜ ਘਰ ਨੇ, ਇਹਨਾਂ ਦੀ ਜ਼ਿੰਮੇਵਾਰੀ ਲੈਣੀ ਹੈ, ਸਾਡੇ ਤੋਂ ਸਾਈਨ ਕਰਾਉਣੇ ਨੇ ਸਾਈਨ ਕਰਾ ਲਓ। ਅੱਗੋਂ ਨੂੰ ਇਲੈਕਸ਼ਨ ਲੜਦਾ ਡਾਕਟਰ, ਸਰਪੰਚੀ ਦਾ ਲੜਦਾ ਚਾਹੇ ਮੈਂਬਰੀ ਦਾ ਲੜਦਾ, ਅਸੀਂ ਵੋਟ ਵੀ ਸਪੋਰਟ ਵੀ ਇਹਦੀ ਪੂਰੀ ਫੁੱਲ ਕਰਾਂਗੇ।
ਇਹ ਆਪ ਲੜੇ, ਇਹ ਦੇਵੇ ਆਪਦੇ ਤਾਏ
ਚਾਚੇ ਨੂੰ ਖਿਲਾ ਰਹੇ, ਚਾਹੇ ਤਾਏ ਨੂੰ ਖਿਲਾ ਰਹੇ,
ਉਹ ਇਹਦੀ ਹੈ।
ਅਗਲੀ ਵਾਰ ਵਾਰੀ ਇਹਦੀ ਹੈ।
ਇਹ ਆਪ ਪਤਾ ਕੀ ਹੁੰਦਾ, ਕੱਲ ਨੂੰ ਇਹਦੀ ਥਾਂ ਤੇ ਦੇ ਦੇ ਹੋਰ ਨੂੰ, ਅਗਲੇ ਤੋਂ ਅਗਲੇ ਮੈਂ ਕਰਨੀ ਹੈ, ਮੇਰੀ ਵਾਰੀ।
ਬੁਲਾ ਰਹੇ ਚਾਹੇ ਆਪਣੇ ਚਾਚੇ ਨੂੰ ਬੁਲਾ ਰਹੇ, ਸਾਡੇ ਹੋਵੇ। ਠੀਕ ਹੈ ਬਈ, ਸਾਰੇ ਸਹਿਮਤ ਹੈ? ਠੀਕ ਹੈ, ਮੈਂਬਰ ਸਹਿਮਤ ਹੈ ਅੱਜ ਤੋਂ ਲੈ ਕੇ ਹੈ? ਠੀਕ ਹੈ, ਬੋਲੇ ਸੋ ਨਿਹਾਲ।
ਇੱਕ ਚਕਾਰਾ ਛੱਡ ਦੇ।
ਠੰਡ ਕੀ ਆ? ਅਸੀਂ ਕੋਈ ਵੋਟ
ਮੇਰੀ ਨਾ ਨਾ ਬਣਾਈ ਚੱਲ ਇਧਰ ਆ।
ਵੀਡੀਓ ਬਣਾਵਾ, ਸਮਝੌਤਾ ਕਰਦਾ, ਚੱਲ ਬੋਲ ਵੀ ਨਾ।
ਸੋ ਸਾਡੇ ਪਿੰਡ ਕਾਲੀਏ ਯਾਨੀ ਵਾਰਡ ਨੰਬਰ 6 ਦਾ ਅੱਜ ਸਰਬ ਸਹਿਮਤੀ ਹੋਈ ਹੈ ਤੇ ਭਾਜੀ ਤੁਹਾਨੂੰ ਦੋਨਾਂ ਨੂੰ ਵਧਾਈ ਹੈ। ਤੇ ਅਗਲੀ ਵਾਰੀ ਸਾਡੇ ਵੱਡੇ ਵੀਰ ਮੈਂਬਰੀ ਦੀ ਇਲੈਕਸ਼ਨ, ਸਾਰੇ ਜਿੰਨੇ ਵੀ ਸਾਡੇ ਇੱਥੇ ਇਸ ਟਾਈਮ ਇਕੱਠੇ ਹੋਏ ਨੇ ਇਕੱਠ 'ਚ, ਇਹਨਾਂ ਨੇ ਅਗਲੀ ਵਾਰ ਦੀ ਯਾਨੀ ਕਿ ਅਗਲੇ ਅੱਜ ਤੋਂ 5 ਸਾਲਾਂ ਨੂੰ ਜਦੋਂ ਵੀ ਇਲੈਕਸ਼ਨ ਹੁੰਦਾ ਹੈ, ਤੇ ਵੀਰ ਕਿਸੇ ਵੀ ਅਹੁਦੇ ਤੇ ਖਲੋਂਦੇ ਨੇ ਤਾਂ ਸਾਰਾ ਸਾਡਾ 6 ਨੰਬਰ ਵਾਰਡ ਇਹਨਾਂ ਦੀ ਸਪੋਰਟ ਕਰੇਗਾ। ਤੇ ਇੰਦਰਜੀਤ ਸੌਰੀ, ਤੇ ਸਤਿ ਸ਼੍ਰੀ ਅਕਾਲ ਭਾਜੀ, ਹੁਣ ਕੀ ਕਹਿਣਾ ਚਾਹੋਗੇ ਜੀ?
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਹਾਂਜੀ।
ਬਾਕੀ ਇੰਦਰਜੀਤ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਮੈਂਬਰੀ ਦਿੱਤੀ ਹੈ। ਅਗਲੀ ਵਾਰ ਨੂੰ ਮੈਂਬਰੀ ਖੜੇ, ਸਰਪੰਚੀ ਖੜੇ, ਇੰਦਰਜੀਤ ਨਾਮ।
ਯਾਨੀ ਵੀ ਸਾਰਾ ਤੁਹਾਡਾ ਲਾਣਾ, ਜਿੰਨੀ ਵੀ ਸਪੋਰਟ ਸਾਰੀ ਤੁਹਾਡੇ ਕੰਨੀ ਹੋਇਆ।
ਹਾਂਜੀ, ਨਾ ਨਾ, ਉਹ ਤਾਂ ਕਮਾਤਾ ਜੀ। ਨਹੀਂ ਭਾਜੀ, ਤੁਸੀਂ ਕੁਝ ਕਹਿਣਾ ਚਾਹੋ?
ਮੈਂ ਤਾਂ ਇਹੀ ਕਹਿਣਾ ਵੀ ਵਧਾਈਆਂ ਨੇ ਸੋਨੂੰ ਨੂੰ ਬਹੁਤ ਬਹੁਤ।
ਹਾਂਜੀ।
ਇਹਨੂੰ ਮੈਂਬਰ ਬਣਾਤਾ।
ਹਾਂਜੀ।
ਸਾਰੇ ਪਰਿਵਾਰ ਨੂੰ ਵਧਾਈਆਂ, ਠੀਕ ਹੈ।
ਹਾਂਜੀ।
ਮੈਂ ਤੈਨੂੰ ਇਹ ਕਹਿੰਦਾ ਵੀ ਜਿਹੜਾ ਆਪਣੇ ਵਾਰਡ 'ਚ ਕੰਮ ਹੋਣ ਵਾਲੇ ਨੇ, ਆਪਣੇ ਧਿਆਨ ਨਾਲ ਕਰ, ਪੂਰੇ ਲੋਕਾਂ ਦੇ ਸਹਿਯੋਗ ਕਰ। ਲੋਕਾਂ ਨੇ ਤੈਨੂੰ ਸਹਿਮਤੀ ਨਾਲ ਬਣਾਇਆ।
ਹਾਂਜੀ।
ਠੀਕ ਹੈ, ਸਾਰੀ ਵਾਰਡ ਨੇ ਬਣਾਇਆ, ਮੈਂ ਇਕੱਲੇ ਨੇ ਨਹੀਂ ਬਣਾਇਆ।
ਹਾਂਜੀ।
ਸਾਰੀ ਵਾਰਡ ਦੀ ਸਹਿਮਤੀ ਹੋਈ ਹੈ, ਸਾਰੀ ਵਾਰਡ ਦੇ ਕੰਮ ਕਰ, ਠੀਕ ਹੈ।
ਹਾਂਜੀ।
ਕੋਈ ਵੀ ਅੰਧ ਕੇ ਬਾਅਦ ਦੇ ਨਾਲ ਜਾ ਨਾਲ ਕੰਮ ਕਰ, ਜਿੰਨੇ ਰਹਿੰਦੀਆਂ ਕਮੀਆਂ ਨੇ ਉਹ ਕੱਢ ਦੇ।
ਹਾਂਜੀ। ਨਹੀਂ ਨਹੀਂ, ਸਹੀ ਗੱਲ ਹੈ।
ਠੀਕ ਹੈ ਗੱਲ। ਵਾਲੇ ਸਮੇਂ 'ਚ ਆਪਣਾ ਵਾਰਡ ਇੱਕ ਨੰਬਰ ਆ।
ਹਾਂਜੀ, ਡਾਕਟਰ ਸਾਹਿਬ ਕੁਝ ਕਹਿਣਾ ਚਾਹੋ? ਚਲੋ, ਬਹੁਤ ਵਧੀਆ ਜੀ। ਹਾਂ।
ਹਾਰ ਤੇ ਲਾਉਣਾ ਸੀ।
ਆ ਹੈਗਾ ਨਾ ਸਵਾਦ ਸਹਿਮਤੀ ਦਾ। ਨਾਲੇ ਅਗਲੀ ਵਾਰ ਸਹਿਮਤੀ ਹੋਏਗੀ।
ਹੋ ਗਈ ਹੁਣ ਤੇਰੇ ਕੋਲ ਦੋ ਵਾਰੀ ਹੋ ਗਈ। ਹੁਣ ਅੱਗੋਂ ਨੂੰ ਤੇ ਜੇ ਕੋਈ ਪਾਪ ਪੈ ਜੇ, ਬੰਦਾ ਪਾਗਲ ਹੀ ਹੋਏਗਾ ਜਿਹੜਾ ਕੋਈ ਲੱਤ। ਹੁਣ ਅੱਜ ਕੈਮਰੇ ਕੇ ਬੋਲਿਆ, ਕੱਲ ਨੂੰ ਕੈਮਰਾ
ਉਹ ਸਾਰੇ ਬੰਦੇ ਚਲੋ ਵੀ ਇਹਦੇ ਘਰੇ ਛੱਡ ਕੇ
ਓਏ ਹਾਰ ਜੇ ਲੈਣ ਗਿਆ, ਖਲੋਇਆ ਇੱਕ ਮਿੰਟ। ਆਇਆ ਆਇਆ, ਇੱਕ ਮਿੰਟ।
ਹੁਣ ਮੈਂ ਸ਼ੁਰੂ ਕਹਾਂ ਚਲਾਓ।
ਉਹ ਲਿਆਂਦੇ ਨਹੀਂ ਓਏ।
ਮੈਂਬਰ ਸਾਹਿਬ ਕੀ ਕਹਿਣਾ ਚਾਹੋਗੇ? ਹੈ ਜੀ, ਇਹ ਸਾਡੇ ਪੁਰਾਣੇ ਮੈਂਬਰ ਸਾਹਿਬ ਨੇ, ਇਹਨਾਂ ਨੇ ਬਹੁਤ ਕੰਮ ਕੀਤੇ ਨੇ ਸਾਡੀ ਵਾਰਡ 'ਚ।
ਸਭ ਤੋਂ ਵਧੀਆ ਹੈ।
ਹਾਂਜੀ ਭਾਜੀ, ਕੁਝ ਕਹਿਣਾ ਚਾਹੋਗੇ?
ਮੈਂ ਤਾਂ ਭਰਾਵਾ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਨਾ, ਡਾਕਟਰ ਸਾਹਿਬ ਇੰਦਰਜੀਤ ਸਿੰਘ ਜੀ ਹਨ, ਉਧਰੋਂ ਸੋਨੀ ਜੀ, ਦੋਨੇ ਆਪਣੀ 6 ਨੰਬਰ ਵਾਰਡ ਦੇ ਵਿੱਚ ਮੈਂਬਰ ਖਲੋਤੇ ਸਨ।
ਹਾਂਜੀ।
ਇਹਨਾਂ ਬੜਾ ਵਧੀਆ ਕੀਤਾ, ਬਹੁਤ ਵਧੀਆ ਕੀਤਾ। ਸਾਰੇ ਪਰਿਵਾਰਾਂ ਨੇ ਰਲ ਕੇ ਇੱਕ ਸੋਨੀ ਨੂੰ ਆਪਣੇ ਨੂੰ ਮੈਂਬਰ ਚੁਣਤਾ ਹੈ। ਅਸੀਂ ਇਹਨਾਂ ਦੋਵਾਂ ਦਾ ਹੀ ਧੰਨਵਾਦ ਕਰਦੇ ਹਾਂ। ਅਗਲੀ ਵਾਰੀ ਨੂੰ ਅਸੀਂ ਡਾਕਟਰ ਇੰਦਰਜੀਤ ਸਿੰਘ ਦੇ ਨਾਲ ਆ, ਜਿਹੜਾ ਮਰਜ਼ੀ ਇਲੈਕਸ਼ਨ ਲੜੇ, ਇਹਦੇ ਨਾਲ ਆ।
ਠੀਕ ਹੈ ਜੀ।
ਜਿਹੜੀ ਸਰਕਾਰ ਨਾਲ ਸੈਟਿੰਗ ਹੋਵੇ, ਜੋ ਸਰਕਾਰ ਹੋਵੇ, ਫੇਰ ਹੀ ਕੰਮ।
ਗੱਲ ਤਾਂ ਕੰਮ ਤਾਂ ਫੇਰ ਹੀ ਬਣੂ ਯਾਰ। ਸਾਰੀ 6 ਉਹਨਾਂ ਦੀ ਤਾਂ ਸਰਕਾਰ ਕਿਹੜੀ ਹੈ, ਮੈਨੂੰ ਤਾਂ ਕੋਈ ਦਿਖਦੀ ਨਹੀਂ। ਉਧਰ ਹਾਲ ਸਿਰ ਤੋਂ ਕੌਰੇ ਭੈਣ ਚੋਦ ਦੀ ਲੱਲੇ ਪਾਈ ਜਾਂਦੀ ਹੈ ਕੰਮ ਦੇ, ਇਹਦਾ ਭੈਣ ਚੋਦ ਭੁੱਖੇ ਨੇ।
ਸਾਡਾ ਟ੍ਰਾਂਸਫਾਰਮਰ ਪੁਰਾਣਾ ਅਸੀਂ ਬਾਕੀ ਸਾਲ ਕੱਟੀ।
ਆ ਗਏ ਜੀ, ਆ ਗਏ।
ਇੰਦਰਜੀਤ
ਓ ਯਾਰ,
ਦੋਵਾਂ ਨੂੰ ਇੱਕ ਇੱਕ ਪਾ ਦਿਓ।
ਹਾਰੇ ਚ ਪਾ ਦੇ ਗੱਲ ਚ।
ਦੋਵਾਂ ਦੇ ਪਾ ਦਿਓ।
ਨਹੀਂ, ਤੂੰ ਹਾਰੇ ਤੇ ਗੱਲ ਚ ਪਾ ਦੇਣਾ ਕਰੀ। ਅਸੀਂ ਫਿਰ ਤੇਰੇ ਗੱਲ ਪਾਣਾ।
ਉਧਰ ਪਾ ਦੇ।
ਵੀਡੀਓ ਬੰਦ, ਵੀਡੀਓ ਬੰਦ।
ਜਾਨੀ ਅਗਲੇ ਸਾਲ ਦੇ ਹਰ ਬਾਅਦ ਡਾਕਟਰ ਸਾਹਿਬ ਨੂੰ ਅਗਲੇ ਪਲਾਨ ਦੇ, ਜਾਨੀ 5 ਸਾਲਾਂ ਤੋਂ ਬਾਅਦ
ਕਰਾਂਗੇ ਸਪੋਰਟ ਇਹਦੀ ਯਾਰ, ਕੋਈ ਚੱਕਰ ਨਹੀਂ।
ਨਾ ਨਾ, ਚਲੋ ਵਧਾਈ ਹੈ ਬਹੁਤ ਵੱਡੀ ਬਈ। ਬਾਕੀ ਜਿਵੇਂ ਕਹਿੰਦੇ ਨੇ ਵੀ ਸਾਡੀ 6 ਨੰਬਰ ਵਾਰਡ 'ਚ ਸਹਿਮਤੀ ਹੋਈ ਹੈ, ਜਿੰਨੇ ਪੰਜਾਬ 'ਚ ਵੀਡੀਓ ਜਾਣ ਡਈਏ ਸਾਰੇ ਜਣੇ ਬਹਿ ਕੇ, ਜਿੱਦਾਂ ਸਾਡੇ ਸਾਰਿਆਂ ਨੂੰ ਚਾਹੀਦਾ ਵੀ ਸਾਰੇ ਪੰਜਾਬ ਕਿਉਂ ਇਲੈਕਸ਼ਨ ਲੜਨ 'ਚ ਬਹੁਤ ਕੁਝ ਨੁਕਸਾਨ ਵੀ ਹੁੰਦਾ ਤੇ ਸਾਰਿਆਂ ਨੂੰ ਮਿਲ ਕੇ ਵੀ ਇਦਾਂ ਕਰਨਾ ਚਾਹੀਦਾ। ਡਾਕਟਰ ਸਾਹਿਬ
ਠੇਕਾ ਲਿਆ ਤੂੰ ਜਿਹੜਾ ਖਾਣ ਪੀਣ ਸਾਰੇ ਪੰਜਾਬ ਦਾ ਥੋੜਾ ਠੇਕਾ ਲਿਆ, ਜਿਹੜਾ ਸਹਿਮਤੀ ਬਣਦਾ ਉਹਨੂੰ ਬਣਾ ਦੇ, ਦੂਜੇ ਨੂੰ ਖਾਣ ਪੀਣ ਦੇ ਲੈਣ ਦੇ ਨਜ਼ਾਰੇ।
ਸਹਿਮਤੀ ਮਾੜੀ ਏ,
ਸਹਿਮਤੀ ਚੰਗੀ ਹੋਵੇ ਤੇ ਕੋਈ ਨਾ ਹੀ ਟਿਕੇ ਫਿਰ ਦੇਖੀ ਜਾਏਗੀ।
ਅੱਗੇ ਹੋ ਕੇ ਬਣਾ ਜਾ ਕੇ
ਆ ਕੇ
ਸੋਨੇ ਨੂੰ ਪਾ ਲਓ। ਚਲੋ ਆ ਜਾਓ।
ਓ ਯਾਰ ਕੈਮਰਾ
ਗੱਲ ਚ ਪਾ ਕੇ ਰੱਖਿਆ ਕਰ।
ਸਟੂਡੀਓ ਤੂੰ ਲਿਆ ਹੀ ਫੋਨ ਹੁਣ
ਹਾਂ ਲਿਆਉਣਾ ਪਏਗਾ ਲੱਗਦਾ।
ਤੇ ਕੈਮਰੇ ਗੱਲ ਚ ਰੱਖਿਆ ਕਰੇ,
ਗੱਲ ਚ ਰੱਖਿਆ ਕਰ ਕੈਮਰਾ ਚ।
ਕਰਾ ਦੀ ਸਹਿਮਤੀ, ਟਲਿਆ ਨਹੀਂ।
ਇਹ ਕੰਮ ਠੀਕ ਨਹੀਂ ਬਈ। ਹਾਂ ਵੀ ਖਵਾਓ ਪਿਓ।
ਤੇ ਤੂੰ ਕੀ ਕਹਿਣਾ ਚਾਹੁੰਦਾ ਹੈ?
ਕਿਉਂ ਥੋੜਾ ਕਿਉਂ
ਆਹ ਕੰਮ ਕਹਿੰਦਾ ਠੀਕ ਹੈ, ਠੀਕ ਹੈ, ਉਹ ਤਾਂ ਆਪ ਠੀਕ ਕਹੇਗਾ, ਇਹਨੂੰ ਕੀ ਹੈ।
ਵਧਾਈਆਂ ਭਾਈ ਤੁਹਾਨੂੰ।
ਮੈਂਬਰ ਸਾਹਿਬ ਮੈਂਬਰ ਤਾਂ ਤੁਸੀਂ ਇਹ ਤਾਂ
ਮੈਂਬਰ ਦੇ ਬਿਨਾਂ ਚਾਹ ਪਾਣੀ ਪੀਣਾ, ਮੈਂਬਰ ਤਾਂ ਉਹੀ ਹੁੰਦਾ ਨਾ।
ਮੰਜੇ ਮੰਜੇ ਕਰੋ।
ਆਏ ਮੰਜੇ ਕੱਢ ਲਓ।
ਮੰਜੇ ਲਿਆਓ।
ਨਹੀਂ ਇੱਥੋਂ ਤੱਕ ਇਹ
ਆ ਜਾਓ, ਬਹਿ ਜਾਓ।
ਪਿੰਡ ਕਾਲੀਏ 'ਚ ਲਗਭਗ ਸਾਰੇ ਪਾਸੇ ਸਹਿਮਤੀ ਹੈ। ਇਹ ਨੰਬਰ ਵਾਰਡ ਨੰਬਰ 4 ਚੋਂ ਪ੍ਰਗਟ ਸਿੰਘ ਨੂੰ ਚੁਣਿਆ ਗਿਆ ਤੇ
ਉਹ ਕਿਹੜਾ ਝੂਠਾ ਹੋ ਗਿਆ।
ਆਹੋ, ਸਹੀ ਗੱਲ ਹੈ। ਮਲੂਕ ਸਿੰਘ, ਸਹਿਮਤੀ ਤੁਹਾਡੇ ਤੇ ਵੀ? ਐ ਤਾਂ ਸਿਰਾ ਕਰਾਤਾ ਕਾਲੀ ਵਾਲਿਆਂ ਨੇ ਨਾ।
ਲੈ ਵੀ ਹੁਣ ਆ ਜਾ।
ਆ ਗਏ ਜੀ, ਆ ਗਏ।
ਜਿਹੜਾ ਉਹ ਵੀ ਬਣਿਆ ਨਾ ਮੈਂਬਰ,
ਆ ਜਾਓ ਵੀ ਕਾਲੀ ਵਾਲੇ ਮੈਂਬਰ ਸਾਹਿਬ ਜਿਹੜੇ ਸਹਿਮਤੀ ਨਾਲ ਨੇ ਸਾਰੇ।
ਉਦੋਂ ਅੱਡ ਬਣਾਵਾਂਗੇ ਤੇ।
ਯਾਨੀ ਕਿ ਸਰਬ ਸਹਿਮਤੀ ਹੋਈ ਹੈ ਸਾਡੇ ਪਿੰਡ ਦੇ ਵਾਰਡ ਨੰਬਰ 4 ਚੋਂ ਤੇ ਪ੍ਰਗਟ ਸਿੰਘ ਸਨ ਅਮਰੀਕ ਸਿੰਘ। ਤੇ ਭਾਜੀ ਵਧਾਈ ਹੈ ਤੁਹਾਨੂੰ ਬੜੀ, ਤੇ ਬੜੀ ਚੰਗੀ ਗੱਲ ਏ, ਕਿਉਂ ਲੜਾਈ ਝਗੜੇ ਹੁੰਦੇ ਨੇ ਜਦੋਂ ਇਲੈਕਸ਼ਨ ਲੜਦੇ ਨੇ, ਬਹੁਤ ਕੁਝ ਹੁੰਦਾ। ਸਭ ਤੋਂ ਸੋਹਣੀ ਗੱਲ ਹੈ ਵੀ ਸਰਬ ਸਹਿਮਤੀ ਨਾਲ ਸਰਪੰਚ ਚੁਣਿਆ ਗਿਆ ਸਾਡੇ ਪਿੰਡ ਕਾਲੀਏ ਤੇ ਸਰਬ ਸਹਿਮਤੀ ਨਾਲ ਮੈਂਬਰ ਸਾਹਿਬਾਨ ਚੁਣੇ ਜਾ ਰਹੇ ਨੇ। ਸੋ ਆਪਾਂ ਗੱਲਬਾਤ ਕਰਦੇ ਹਾਂ, ਕੁਝ ਬੋਲਣਾ ਚਾਹੋ ਭਾਜੀ?
ਬਹੁਤ ਵਧੀਆ, ਸਾਰੇ ਵਾਰਡ ਦਾ, ਸਾਰੇ ਨਗਰ ਦੇ ਧੰਨਵਾਦ ਹੈ।
ਠੀਕ ਹੈ ਭਾਜੀ। ਹਾਂਜੀ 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 ਹਾਂਜੀ।
ਹੋਰ ਕਿਹੜਾ ਬਣਾਇਆ ਸੰਮਤੀ ਨਾਲ?
ਸਹਿਮਤੀ ਨਾਲ ਮਲੂਕ ਸਿੰਘ।
ਆ ਜਾ ਵੀ ਮਲੂਕ, ਤੂੰ ਵੀ ਆ ਜਾ, ਆ ਜਾ। ਆ ਜਾ ਵੀ, ਇੱਧਰ ਕਿਹੜਾ ਹੁੰਦਾ? ਇੱਧਰ ਕਿਹੜਾ ਹੈਗਾ? ਇੱਧਰ ਆ ਗਿਆ।
ਮੈਨੂੰ ਵੀ ਆਂਦੇ ਮਰਿਆ ਮੈਂ ਇੱਕ ਨੰਬਰ ਵਾਰਡ ਆ,
ਕਿੰਨੇ ਨੰਬਰ ਵਾਰਡ ਚੋਂ?
ਇੱਕ ਨੰਬਰ ਵਾਰਡ।
ਇੱਕ ਨੰਬਰ ਵਾਰਡ ਚੋਂ ਅਮਲੂਕ ਸਿੰਘ ਚੁਣੇ ਗਏ ਨੇ, ਮਲੂਕ ਸਿੰਘ। ਸੋ ਭਾਜੀ ਕੁਝ ਕਹਿਣਾ ਚਾਹੋਗੇ?
ਅਸੀਂ ਕਹਿਣਾ ਕੀ ਹੈ, ਧੰਨਵਾਦ ਸਾਰੇ ਵਾਰਡ ਦੇ ਜਿਨ੍ਹਾਂ ਨੇ ਫੁੱਲ ਸੰਮਤੀ ਨਾਲ ਮੈਂਬਰ ਚੁਣੇ।
ਨਾ ਨਾ, ਬਹੁਤ ਚੰਗੀ ਗੱਲ ਹੈ ਜੀ। ਸਰਬ
ਤੇ ਜਿਹੜੇ ਅਸੀਂ ਤੈਨੂੰ ਸਪੋਰਟ ਕਰਦੇ ਰਹੇ ਆ, ਸਾਡਾ ਨਹੀਂ ਹੈਗਾ ਨਾ।
ਤੇ ਨਾਲ ਸਾਡੀ ਸਾਡੇ ਮੈਂਬਰ ਸਾਹਿਬ ਨੂੰ ਪੂਰੀ ਸਪੋਰਟ ਹੈ, ਹਲਕੇ ਦਾ ਸਭ ਦਾ ਹੱਥ ਪੂਰਾ ਜੀ।
ਨਾ ਨਾ, ਸਹੀ ਗੱਲ ਹੈ। ਸਤਿ ਸ਼੍ਰੀ ਅਕਾਲ ਭਾਜੀ।
ਨੂਰ ਸਿੰਘ, ਕੀ ਹੋਇਆ ਅੱਜ? ਅੱਜ ਕੀ ਚੁਣਿਆ? ਦੱਸ ਤੇ ਯਾਰ, ਦੱਸੀ ਨੂਰ।
ਕਾਰਨ ਉਹ ਕੋਕ ਪਾਣੀ, ਕੋਕ ਪਾ ਦੇ, ਕੋਕ ਕੋਕ ਪਾ ਦੇ। ਜਿਊ ਪਾਓ ਜਿਊ।
ਬੋਤਲ ਲੈ ਜਾ ਉੱਥੇ। ਹਾਂ, ਉੱਧਰ ਹੀ ਜਾਣਾ ਸਾਰੇ ਕਨੇ।
ਬਣ ਗਏ ਅੱਛਾ। ਹੈ।
ਉਧਰ ਦੁਬਾਰਾ ਦੇ ਦਿਓ, ਦੁਬਾਰਾ ਦੁਬਾਰਾ ਦੇ ਦਿਓ।